ਸ਼ਹੀਦੀ ਸਭਾ 'ਚ ਵਿਚਰਦੇ ਹੋਏ ਕਈ ਵੱਖ-ਵੱਖ ਚੀਜ਼ਾਂ ਦੇਖ ਰਹੇ ਹਾਂ। ਇੱਥੇ ਹੀ ਮੌਜੂਦ ਸੀ ਤਾਂ ਦੇਖਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਇੱਕ ਵੈਨ ਦੇ ਵਿੱਚ ਕੀਤਾ ਹੋਇਆ ਤੇ ਨਾਲ ਨਿਹੰਗ ਸਿੰਘ ਮੌਜੂਦ ਨੇ ਤੇ ਦੂਸਰੇ ਪਾਸੇ ਘੋੜੇ ਰੱਖੇ ਹੋਏ ਨੇ, ਸ਼ਾਇਦ ਉਸੇ ਤਰੀਕੇ ਦੇ ਨਾਲ ਜਦ ਜੰਗ ਦੇ ਵੇਲੇ ਨਿਹੰਗ ਸਿੰਘ ਮੌਜੂਦ ਹੁੰਦੇ ਸੀ। ਸੋਚਿਆ ਗੱਲ ਕਰੀਏ ਤਾਂ ਜਾ ਕੇ ਗੱਲ ਕਰਦੇ ਹਾਂ, ਜਿੱਥੇ ਕਿ ਖਾਸ ਤੌਰ ਦੇ ਉੱਤੇ ਪੰਥ ਅਕਾਲੀ ਗੁਰੂ ਨਾਨਕ ਦਲ ਨਿਹੰਗ ਸਿੰਘ ਚੱਲਦਾ ਵਹੀਰ ਵਾਲੇ ਇਹਨਾਂ ਕੋਲ ਪਹੁੰਚੇ। ਤੇ ਸਤਿ ਸ਼੍ਰੀ ਅਕਾਲ ਬਾਬਾ ਜੀ, ਸਭ ਤੋਂ ਪਹਿਲਾਂ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅਸੀਂ ਦੇਖਦੇ ਹਾਂ ਗੁਰਦੁਆਰਾ ਸਾਹਿਬ ਮੌਜੂਦ ਨੇ, ਤਾਂ ਫਿਰ ਅਲੱਗ ਤੋਂ ਇਸ ਤਰੀਕੇ ਨਾਲ ਪ੍ਰਕਾਸ਼ ਕਿਉਂ ਕੀਤਾ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕਾਲ ਤੋਂ ਔਰ ਬੰਦਾ ਸਿੰਘ ਬਹਾਦਰ ਤੋਂ ਬਾਅਦ ਤੋਂ ਜੋ ਬਾਰਾਂ ਮਿਸਲਾਂ ਹੋਂਦ ਦੇ ਵਿੱਚ ਆਈਆਂ, ਦਲ ਪੰਥ ਜਿਹੜੇ ਆ ਗੁਰੂ ਦਸਵੇਂ ਪਾਤਸ਼ਾਹ ਤੋਂ ਹੀ ਜੋ ਸ਼ੁਰੂ ਹੋਏ। ਗੁਰੂ ਮਹਾਰਾਜ ਦੇ ਜਿਹੜੇ ਦਲ ਪੰਥ ਹੈ, ਨਿਹੰਗ ਸਿੰਘ ਦਲ ਪੰਥ ਹੈ, ਉਹ ਬਾਰਾਂ ਮਹੀਨੇ ਹੀ ਜਿਹੜੇ ਚੱਕਰਵਰਤੀ ਰਹਿੰਦੇ ਆ। ਉਹ ਜਿੱਥੇ ਜਿੱਥੇ ਵੀ ਗੁਰੂ ਸਥਾਨ, ਇਤਿਹਾਸਕ ਗੁਰੂ ਸਥਾਨ ਹੈ, ਉਹਨਾਂ ਸਾਰਿਆਂ ਦੇ ਉੱਤੇ ਇਹਨਾਂ ਨੇ ਜਾ ਕੇ ਹਾਜ਼ਰੀਆਂ ਭਰਨੀਆਂ ਹੁੰਦੀਆਂ। ਆਪੋ ਆਪਣੇ ਪੜਾਅ ਹਨ, ਉੱਥੇ ਜਾ ਕੇ ਸ੍ਰੀ ਅਖੰਡ ਪਾਠ ਸਾਹਿਬ ਕਰਨੇ, ਧਰਮ ਦਾ ਪ੍ਰਚਾਰ ਕਰਨਾ, ਅੰਮ੍ਰਿਤ ਸੰਚਾਰ ਕਰਨਾ ਔਰ ਅੰਮ੍ਰਿਤ ਵਾਸਤੇ ਸੰਗਤਾਂ ਨੂੰ ਪ੍ਰੇਰਿਤ ਕਰਨਾ, ਧਰਮ ਦੇ ਕਾਰਜ ਕਰਨੇ। ਇਹ ਜਿਹੜੇ ਦਲ ਪੰਥਾਂ ਦੇ ਹਿੱਸੇ ਚੱਕਰਵਰਤੀ ਹੈ। ਜਿਹੜੇ ਗੁਰੂ ਸਥਾਨ ਹੁੰਦੇ ਉਹ ਇੱਕ ਥਾਂ ਹੀ ਹੁੰਦੇ ਆ, ਇੱਕ ਸਥਾਨ ਤੋਂ ਹੀ ਉਹਨਾਂ ਤੇ ਪ੍ਰਚਾਰ ਹੋ ਸਕਦਾ ਹੈ। ਪਰ ਜਿਹੜੇ ਚੱਕਰਵਰਤੀ ਇਹ ਦਲ ਪੰਥ ਹੈ, ਇਹ ਜਗ੍ਹਾ ਜਗ੍ਹਾ ਤੇ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਜਾ ਕੇ ਧਰਮ ਦਾ ਪ੍ਰਚਾਰ ਕਰਦੇ ਆ। ਉਹਦੇ ਤਹਿਤ ਹੀ ਜਿਹੜਾ ਇਸ ਧਰਤੀ ਦੇ ਉੱਤੇ ਇਹ ਹਰ ਸਾਲ ਇੱਥੇ ਪੰਥ ਅਕਾਲੀ ਗੁਰੂ ਨਾਨਕ ਦਲ, ਜਿਨ੍ਹਾਂ ਦੇ ਮੌਜੂਦਾ ਜਥੇਦਾਰ ਇਸ ਸਮੇਂ ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ ਆ, ਉਹ ਆਪਾਂ ਇੱਕੀ ਤਰੀਕ ਤੋਂ ਇੱਥੇ ਜਿਹੜਾ ਇਹ ਪੜਾਅ ਕੀਤਾ ਆ। ਨਾਲ ਬਾਣੀ ਜੋ ਪਾਣੀ ਦੇ ਪ੍ਰਵਾਹ ਚੱਲ ਰਹੇ ਆ, ਕਥਾ ਕੀਰਤਨ ਚੱਲ ਰਹੀ, ਨਾਲ ਗੁਰੂ ਕੇ ਲੰਗਰ ਦੇਗਾਂ ਚੱਲ ਰਹੀਆਂ ਸਾਰੀ।
ਤੇ ਨਾਲ ਇਹ ਵੀ ਦੇਖਿਆ ਕਿ ਸਿੰਘਾਂ ਦੇ ਘੋੜੇ, ਮੈਂ ਚਾਹਾਂਗਾ ਕਿ ਜ਼ਰੂਰ ਦਿਖਾਈਏ ਕਿ ਘੋੜੇ ਵੀ ਉਸ ਪਾਸੇ ਮੌਜੂਦ ਨੇ। ਤਾਂ ਇਹ ਘੋੜੇ ਸਭ ਲਿਆਂਦੇ ਹੋਏ ਨੇ, ਇਹਨਾਂ ਦੇ ਰਸਦ ਪਾਣੀ ਦਾ ਫਿਰ ਪ੍ਰਬੰਧ ਇਹ ਵੀ ਕਿਸ ਤਰੀਕੇ ਦੇ ਨਾਲ ਕੀਤਾ ਜਾਂਦਾ ਹੈ ਤੇ ਇਹਨਾਂ ਦੀ ਫਿਰ ਕੀ ਮਹਾਨਤਾ ਰਹਿੰਦੀ ਹੈ ਇੱਥੇ?
ਇਹ ਜਿਹੜੇ ਆ ਜਿਹੜੇ ਗੁਰੂ ਮਹਾਰਾਜ ਦੇ ਘੋੜੇ ਆ, ਗੁਰੂ ਸਾਹਿਬ ਦਸਵੇਂ ਪਾਤਸ਼ਾਹ ਆਪ ਵੀ ਇਸੇ ਤਰ੍ਹਾਂ ਵਿਚਰਦੇ ਰਹੇ। ਜਿਉਂ ਮਹਾਰਾਜ ਨੇ ਜਿੱਥੇ ਜਿੱਥੇ ਵੀ ਮਹਾਰਾਜ ਗਏ, ਉਹਨਾਂ ਦੇ ਨਾਲ ਘੋੜੇ ਔਰ ਘੋੜਸਵਾਰ ਸਿੰਘ, ਫੌਜ, ਪੈਦਲ ਫੌਜ ਸਾਰੀ ਹੁੰਦੀ ਸੀ। ਉਹ ਧਰਮ ਦਾ ਪ੍ਰਚਾਰ ਕਰਦੇ ਸੀ। ਇਹਨਾਂ ਦਾ ਜਿਹੜਾ ਰਸਤ ਬਸਤ ਦਾ ਕੁਝ ਤਾਂ ਇਹਨਾਂ ਦੀ ਜਿਹੜੇ ਇਤਿਹਾਸਕ ਗੁਰਦੁਆਰੇ ਆ ਉਹਨਾਂ ਤੋਂ ਜਿਹੜੀ ਆ ਉਹ ਬੱਝੀ ਹੋਈ ਆ। ਬਾਕੀ ਜਿਹੜੀਆਂ ਜਿੱਥੇ ਜਿੱਥੇ ਵਿਚਰਦੇ ਆ ਗੁਰੂ ਕੀਆਂ ਸੰਗਤਾਂ ਪ੍ਰੇਮ ਦੇ ਨਾਲ, ਇਹ ਇਹਨਾਂ ਦੀ ਸੇਵਾ, ਘੋੜਿਆਂ ਦੀ ਸੇਵਾ ਔਰ ਸਿੰਘਾਂ ਦੀ ਸੇਵਾ, ਲੰਗਰਾਂ ਦੀ ਸੇਵਾ ਪਿਆਰ ਦੇ ਨਾਲ ਕਰਦੇ ਆ।
ਜੀ, ਤਾਂ ਤੁਸੀਂ ਇਹ ਵੀ ਦੱਸਿਆ ਕਿ ਲੰਬੇ ਸਮੇਂ ਤੋਂ, ਗੁਰੂ ਸਾਹਿਬ ਦੇ ਸਮੇਂ ਤੋਂ ਹੀ ਤੁਸੀਂ ਪ੍ਰਚਾਰ ਦੇ ਲਈ, ਜੋ ਸਿੱਖੀ ਦੇ ਪ੍ਰਚਾਰ ਦੇ ਲਈ ਇਸ ਤਰੀਕੇ ਦੇ ਨਾਲ ਅੱਗੇ ਅੱਗੇ ਜਾਂਦੇ ਹੋ, ਤਾਂ ਇਸ ਵਾਰ ਪ੍ਰਚਾਰ ਲਈ ਕੀ ਖਾਸ ਕਰ ਰਹੇ ਹੋ?
ਇਸ ਵਾਰ
ਜੀ
ਹਰ ਵਾਰੀ ਖਾਸ ਹੁੰਦਾ ਯਾਰ ਬਾਈ।
ਪ੍ਰਚਾਰ ਪ੍ਰਚਾਰ ਜਿਹੜਾ
ਕਿਉਂਕਿ ਨੌਜਵਾਨ ਦੇਖਦੇ ਆ ਕਿ ਬਹੁਤ ਪਿਛਾਂਹ ਜਾ ਰਹੇ ਨੇ, ਕਈ ਜਗ੍ਹਾ ਜਿਵੇਂ ਦਸਤਾਰ ਸਿਖਲਾਈ ਕੈਂਪ ਲਗਾਏ ਹੋਏ ਨੇ ਤੇ ਕਈ ਥਾਈਂ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਪ੍ਰੇਰਿਤ ਕੀਤਾ ਜਾ ਰਿਹਾ ਗੁਰਬਾਣੀ ਦੇ ਨਾਲ। ਇੱਥੇ ਜਦ ਕੋਈ ਨੌਜਵਾਨ ਆਉਂਦਾ ਹੈ, ਕੁਝ ਉਸ ਨੂੰ ਗੁਰਬਾਣੀ ਨਾਲ ਜੋੜਨ ਦੀ ਕੋਸ਼ਿਸ਼ ਹੁੰਦੀ ਹੈ ਦਸਤਾਰ ਦੇ ਨਾਲ ਜਾਂ ਫਿਰ ਕਿਸ ਤਰ੍ਹਾਂ?
ਆਓ ਵੇਖੋ, ਉਹ ਸਿੰਘ ਜਿਹੜਾ ਨਾ ਉਹ ਅਮਰੀਕਾ ਦਾ ਅਮ- ਅਮਰੀਕਾ ਦਾ ਬੋਰਨ ਆ।
ਸਾਡੇ ਨਾਲ
ਉਹ ਸਿੰਘ ਅਮਰੀਕਾ ਦਾ ਬੋਰਨ ਹੈ। ਉਹ ਉਹ ਇੱਥੋਂ ਜਿਹੜੀ ਗੁਰੂ ਦੇ ਬਾਣੇ ਨੂੰ ਸਮਝ ਕੇ ਇਹ ਉੱਥੋਂ ਆਇਆ ਤੇ ਇੱਥੇ ਆਣ ਕੇ ਇਹਨੇ ਅੰਮ੍ਰਿਤ ਛਕਿਆ ਅੰਮ੍ਰਿਤ ਛਕਿਆ ਤੇ ਇਹ ਵੀ ਇੱਕ ਜਿਹੜਾ ਤੁਸੀਂ ਕਹਿ ਰਹੇ ਹੋ ਦਸਤਾਰ ਮੁਕਾਬਲੇ, ਠੀਕ ਆ, ਉਹ ਵੀ ਬਹੁਤ ਚੰਗਾ ਉਪਰਾਲਾ ਵਾ।
ਹੂੰ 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 ਹੂੰ
ਪਰ ਦਸਤਾਰ ਮੁਕਾਬਲੇ ਜਿਹੜੇ ਨੇ ਉਹ ਇੱਕ ਜਿੱਦਾਂ ਕੋਈ ਰੈਡੀਮੇਡ ਚੀਜ਼ਾਂ ਹੀ ਆਪਾਂ ਤਿਆਰ ਕਰੀ ਜਾਂਦੇ ਆ ਨਾ, ਉਹ ਆ- ਅਸੀਂ ਉਹ ਸਮਝਦੇ ਹਾਂ, ਅਸੀਂ ਆ ਨਾ ਵੀ ਜਿਹੜਾ ਤਿਆਰ ਹੋਵੇ ਉਹ ਪੂਰਨ ਤੌਰ ਤੇ ਐ ਚੜ੍ਹਦੀ ਕਲਾ ਵਿੱਚ ਤਿਆਰ ਬਰ ਤਿਆਰ ਹੀ ਰਵੇ।
ਹੂੰ ਹੂੰ
ਠੀਕ ਹੈ, ਦਸਤਾਰ ਸਜਾਉਣੀ ਜਿਹੜੇ ਬੱਚੇ ਜਿਹੜੇ ਅੱਜ ਕੱਲ੍ਹ ਦੇ ਉਹਨਾਂ ਨੂੰ ਪ੍ਰੇਰਿਤ ਕਰਨਾ ਠੀਕ ਆ, ਉਹ ਵੀ ਚੰਗੀ ਗੱਲ ਹੈ, ਆਪਾਂ ਉਹਨੂੰ ਮਾੜਾ ਨਹੀਂ ਕਹਿੰਦੇ।
ਹੂੰ
ਅਸੀਂ ਤੇ ਆਨੇ ਵੀ ਜਿਹੜਾ ਕੋਈ ਤਿਆਰ ਬਰ ਤਿਆਰ ਹੁੰਦਾ ਪੂਰਾ ਬਾਣੀ ਬਾਣੇ ਵਿੱਚ ਪੂਰਾ ਤਿਆਰ ਬਰ ਤਿਆਰ ਹੋਵੇ।
ਜੀ।
ਹਾਂਜੀ।
ਤਾਂ ਬਾਬਾ ਜੀ, ਜਦ ਤੁਹਾਡੇ ਕੋਲ ਕੋਈ ਪਹੁੰਚਦਾ ਏ, ਕਿਉਂਕਿ ਸਿੰਘ ਅਸੀਂ ਦੇਖਦੇ ਹਾਂ ਅੱਜ ਦੇ ਸਮੇਂ 'ਚ ਜਦ ਆਪਾਂ ਇੱਥੇ ਤੱਕ ਤਾਂ ਸਭ ਕੁਝ ਠੀਕ ਹੈ, ਪਰ ਜਿਵੇਂ ਹੀ ਆਪਾਂ ਬਾਹਰ ਚਲੇ ਗਏ, ਬਾਹਰ ਜਾਂਦੇ ਹੀ ਫਿਰ ਉੱਥੇ ਸਭ ਤੋਂ ਪਹਿਲਾ ਕੰਮ ਇਹੀ ਹੁੰਦਾ ਏ ਕਿ ਫਿਰ ਸਾਬਤ ਸੂਰਤ ਜੋ ਹੁੰਦਾ ਬੰਦਾ ਉਹੀ ਆਪਣਾ ਭੇਸ ਹੀ ਤਿਆਗਦਾ ਹੈ।
ਇਹ ਇਹਦੇ ਵਿੱਚ ਪਤਾ ਕੀ ਆ, ਜੇ ਜਿਹੜੇ ਜਿਨ੍ਹਾਂ ਨੂੰ ਤਾਂ ਗੁਰੂ ਦੀ ਸਿੱਖਿਆ ਦੀ ਸਮਝ ਆ ਜਾਂਦੀ ਹੈ ਉਹ ਨਹੀਂ ਇਦਾਂ ਹੁੰਦੇ।
ਹੂੰ
ਸਾਡੇ ਜਿਹੜੇ ਨਾ ਸਾਡੇ ਤੁਸੀਂ ਕਿਤੇ ਬਾਹਰ ਵੀ ਕਿਤੇ ਗ- ਗ- ਗਏ, ਕਿਤੇ ਕੈਨੇਡਾ ਅਮਰੀਕਾ ਵੱਲ, ਉਧਰ ਵੀ ਹੁਣ ਸਾਡਾ ਭਤੀਜਾ ਇੱਥੇ ਆਇਆ, ਉਹ ਟਰੱਕਾਂ ਦੀ ਉਹਦੀ ਕੰਪਨੀ ਉੱਥੇ ਬੜੀ ਵੱਡੀ, ਤੇ ਉਹ ਸਾਰੇ ਕਾਰੋਬਾਰ ਕਰਦੇ ਬਾਣੇ 'ਚ ਰਹਿੰਦੇ ਨੇ, ਉੱਥੇ ਕੋਈ ਮੁਸ਼ਕਲ ਨਹੀਂ ਬਾਣੇ ਦੀ।
ਹੂੰ ਹੂੰ
ਉਹ ਕਈਆਂ ਨੂੰ ਭੁਲੇਖਾ ਹੁੰਦਾ ਵੀ ਸ਼ਾਇਦ ਇੱਥੇ ਜਦੋਂ ਆਪਾਂ ਸਾਨੂੰ ਉੱਥੇ ਜਾ ਕੇ ਮੁਸ਼ਕਲ ਆਏਗੀ ਉੱਥੇ ਬਾਣੇ ਦੀ। ਅਸੀਂ ਉੱਥੇ ਬਹਿ- ਜਾਂਦੇ ਹਾਂ ਬਾਹਰ, ਉੱਥੇ ਅਹ, ਬੈਂਕਾਂ ਦੇ ਵਿੱਚ ਵੀ ਵੱਡੀਆਂ ਕਿਰਪਾਨਾਂ ਅਸੀਂ ਗਲ ਪਾਈਆਂ ਹੁੰਦੀਆਂ, ਸਾਨੂੰ ਕਦੀ ਕਿਸੇ ਨੇ ਕਦੀ ਰੋਕਿਆ ਨਹੀਂ ਹੁੰਦਾ।
ਜੀ। ਤਾਂ
ਇਹ ਆਪੋ ਆਪਣੇ ਮਨ ਦੇ ਐਵੇਂ ਵਹਿਮ ਹੀ ਹੁੰਦੇ ਵੀ ਸ਼ਾਇਦ ਪਤਾ ਨਹੀਂ ਇਹ ਉੱਥੇ ਜਾ ਕੇ ਸਾਨੂੰ ਮੁਸ਼ਕਲ ਆਉਣੀ ਆ, ਸਾਨੂੰ ਕੇਸ ਕਟਾਉਣੇ ਪੈਣੇ ਆ।
ਹੂੰ ਹੂੰ
ਕ- ਇੱਥੇ ਕੱਲ੍ਹ ਹੀ ਸਿੰਘ ਇੱਥੇ ਆਪਣੇ ਆਇਆ ਪੱਬਰ ਵਾਲੀ ਤੋਂ ਸਿੰਘ, ਉਹ ਸਿੰਘ ਆਂਦਾ ਆਂਦਾ ਮੈਂ ਕੇਸ ਕਟਾਤੇ ਸੀ ਪਹਿਲਾਂ, ਉਹਨੇ ਇਹ ਅਜੇ ਅੰਮ੍ਰਿਤ ਨਹੀਂ ਛਕਿਆ ਤੇ ਬਾਣਾ ਹਜੂਰ ਸਾਹਿਬ ਨੂੰ ਯਾਤਰਾ ਜਾਂਦਿਆਂ ਉਹਨੇ ਕਿਤੇ ਸਿੰਘਾਂ ਕੋ ਬਾਣਾ ਉਸ ਤਰ੍ਹਾਂ ਥੋੜਾ ਜਿਹਾ ਪਾ ਲਿਆ, ਜਿੱਦਾਂ ਕਿ ਕੁੜਤੀ ਕੜਤੀ ਪਾ ਲੈਣੀ ਜਿੱਦਾਂ, ਤੇ ਆਂਦਾ ਮੁੜ ਕੇ ਮੈਂ ਕੇਸ ਕਟਾਤੇ, ਮੇਰਾ ਬਾਹਰ ਬੂਰ ਦਾ ਪ੍ਰੋਗਰਾਮ ਸੀਗਾ ਤੇ ਇਸ ਕਰਕੇ ਮੈਂ ਕੇਸ ਕਟਾਤੇ।
ਹੂੰ ਹੂੰ
ਤੇ ਮੈਂ ਕਿਹਾ ਬਾਹਰ ਚਲ ਗਿਆ ਫਿਰ?
ਹੂੰ ਹੂੰ
ਆਂਦਾ ਨਹੀਂ, ਬਣਿਆ ਨਹੀਂ ਕੰਮ। ਮੈਂ ਕਿਹਾ ਹੋ ਸਕਦਾ ਤੂੰ ਜੇ ਗੁਰੂ ਨੂੰ ਸਮਰਪਿਤ ਰਹਿੰਦਾ ਤੇ ਤੇਰਾ ਕਾਰਜ ਅੱਜ ਨੂੰ ਹੋਇਆ ਹੁੰਦਾ, ਤੂੰ ਕਿਤੇ ਬਾਹਰ ਬੈਠਾ ਹੁੰਦਾ।
ਜਦੋਂ ਪ੍ਰੈਕਟੀਕਲ ਕਿਸੇ ਦਾ ਜੀਵਨ ਜਿਹੜਾ ਹੈ ਨਾ,
ਇਹ
ਜੀ
ਪ੍ਰੈਕਟੀਕਲ ਗੁਰਬਾਣੀ ਦੇ ਵਿੱਚ ਤਿੰਨ ਚੀਜ਼ਾਂ ਹੁੰਦੀਆਂ ਵਾ, ਇੱਕ ਸੁਣਨਾ, ਇੱਕ ਮੰਨਣਾ ਤੇ ਇੱਕ ਨਿਧਾਸਨ, ਉਹਦਾ ਪ੍ਰੈਕਟੀਕਲ ਕਰਨਾ।
ਹੂੰ
ਇੱਥੇ ਤਿੰਨੇ ਚੀਜ਼ਾਂ ਕਰਾਈਆਂ ਜਾਂਦੀਆਂ। ਪ੍ਰੈਕਟੀਕਲ ਜੀਵਨ ਹੈ। ਇੱਥੇ ਹੱਥਾਂ ਦੇ ਨਾਲ ਸਰਬ ਲੋਹ ਦੇ ਲੰਗਰਾਂ ਦੇ ਬਰਤਨ ਮੰਜਾਏ ਜਾਂਦੇ ਆ ਔਰ ਬਾਣੀ ਦੀ ਸੰਥਿਆ ਦਿੱਤੀ ਜਾਂਦੀ ਆ, ਘੋੜਿਆਂ ਦੀ ਸੇਵਾ ਕਰਾਈ ਜਾਂਦੀ ਆ। ਇੱਥੇ ਪ੍ਰੈਕਟੀਕਲੀ ਜਿਹਦੀ ਜੀਵਨ ਕਿਸੇ ਦਾ ਬਣ ਜਾਂਦਾ ਵਾ, ਉਹ ਫਿਰ ਡੋਲਦਾ ਨਹੀਂ ਹੈ, ਭਾਵੇਂ ਪ੍ਰਦੇਸਾਂ 'ਚ। ਅਸੀਂ ਵੀ ਪ੍ਰਦੇਸਾਂ 'ਚ ਜਾਂਦੇ ਆ, ਇਸੇ ਤਰ੍ਹਾਂ ਜਾਂਦੇ।
ਧੰਨਵਾਦ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।